Garhshankar ਦੇ ਪਿੰਡ ਬੀਰਮਪੁਰ ਤੋਂ ਪੰਚ ਪ੍ਰਵੀਨ ਅਤੇ ਉਸਦੇ ਸਾਥੀਆਂ ਨੇ ਰਲ ਮਿਲ ਕੇ ਇੱਕ ਅਜਿਹਾ ਹੰਭਲਾ ਮਾਰਿਆ ਜੋ ਕਿ ਕਈ ਪਿੰਡਾਂ ਲਈ ਇੱਕ ਮਿਸਾਲ ਬਣ ਸਕਦਾ ਹੈ। ਪ੍ਰਵੀਨ ਤੇ ਉਸਦੇ ਸਾਥੀਆਂ ਨੇ ਪਿੰਡ ਦੇ ਇੱਕ ਨਾਲੇ, ਜੋ ਕਿ ਬੰਦ ਪਿਆ ਹੋਇਆ ਨਾਲਾ ਸੀ, ਨੂੰ ਪੂਰੀ ਤਰ੍ਹਾਂ ਸਾਫ਼ ਕਰਕੇ ਬਰਸਾਤੀ ਪਾਣੀ ਦੇ ਵਹਾਅ ਨੂੰ ਚਾਲੂ ਕਰਨ ਲਈ ਅਗਾਊਂ ਪ੍ਰਬੰਧ ਕਰ ਦਿੱਤੇ ਹਨ। ਆ ਰਹੇ ਬਰਸਾਤੀ ਮੌਸਮ ਨੂੰ ਮੁੱਖ ਰੱਖਦੇ ਹੋਏ ਅਜਿਹੇ ਕਾਰਜਾਂ ਦੀ ਹਰ ਪਿੰਡ ਵਿੱਚ ਲਗਭਗ ਲੋੜ ਹੈ। ਬਰਸਾਤੀ ਪਾਣੀ ਕਾਰਨ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਇਸ ਦੇ ਲਈ ਅਜਿਹੇ ਕਾਰਜ ਹਰ ਪਿੰਡ ਵਿੱਚ ਪ੍ਰਸ਼ਾਸਨ ਨੂੰ ਅਤੇ ਲੋਕਾਂ ਨੂੰ ਰਲ ਮਿਲ ਕੇ ਕਰਨੇ ਚਾਹੀਦੇ ਹਨ।
ਇਹ ਦੇਖੋ, ਇਹ ਸਫਾਈ ਹੁੰਦੀ ਸਤਾਰਾਂ ਛੇ। ਆਹ ਲਓ ਜੀ, ਨਾਲਾ ਸਾਫ਼ ਹੋ ਚੁੱਕਿਆ ਜੀ ਸਾਰਾ ਹੀ ਜੀ, ਬਿਲਕੁਲ ਪੱਧਰਾ ਹੋ ਗਿਆ ਜੀ। ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ। ਜੇਕਰ ਇਹ ਨਾ ਸਾਫ਼ ਕਰਦੇ ਜੀ, ਤੇ ਅੱਗੇ ਤੋਂ ਅੱਗੇ ਭਰੀ ਜਾਣਾ ਸੀਗਾ, ਹੈ ਨਾ ਜੀ, ਤਾਂ ਫਿਰ ਸੜਕਾਂ ਤੇ ਪਾਣੀ ਪੈਣਾ ਸੀਗਾ ਜੀ, ਟੁੱਟਣੀਆਂ ਸੀਗੀਆਂ ਸੜਕਾਂ, ਪਾਣੀ ਰੋੜਾਂ ਘਰਾਂ 'ਚ ਵੜਨਾ ਸੀਗਾ, ਬਿਮਾਰੀਆਂ ਫੈਲਣੀਆਂ ਸੀਗੀਆਂ ਨੇ। ਜੇਕਰ ਅਸੀਂ ਇੱਦਾਂ ਸਾਰੇ ਰਲ ਕੇ ਕਰੀਏ, ਹੈ ਨਾ ਜੀ, ਕੁਛ ਤੋਂ ਕੁਛ ਹੋ ਸਕਦਾ, ਹੈ ਨਾ ਜੀ, ਜੇ ਅਸੀਂ ਘੋਲ ਕਿਸ ਚੀਜ਼ ਦਾ ਨਾ ਮੰਨੀਏ, ਹੈ ਨਾ ਜੀ। ਦੇਖੋ, ਹੁਣ ਬਿਲਕੁਲ ਸਾਫ਼ ਹੋ ਚੁੱਕਾ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ ਜੀ। ਇਹ ਸਾਰਾ ਕੁਝ ਆਪਣੇ ਬਲਬੂਤੇ ਤੇ ਕੀਤਾ ਗਿਆ ਜੀ। ਇਹ ਮੇਨ ਨਾਲਾ ਸਾਡੇ ਪਿੰਡ ਦਾ ਵੱਡਾ ਜੀ।